ਖਾਲਸੇ ਪੰਥ ਦੀ ਜਨਮ ਭੂਮੀ ਆ, ਉਹਦੀ ਸੜਕ ਨਹੀਂ ਆਪਾਂ ਬਣਾ ਸਕਦੇ, ਫਿਰ ਕਿੱਥੇ ਦੀ ਬਣਾਵਾਂਗੇ?
ਪੰਜਾਬ ਢੁਕਦਾ ਜੀ।
ਇਹ ਕੋਈ ਪੰਜਾਬ ਤੋਂ ਬਾਹਰ ਤਾਂ ਹੈ ਨਹੀਂ, ਅਨੰਦਪੁਰ ਸਾਹਿਬ ਇਤਿਹਾਸਕ ਸਥਾਨ ਆ।
ਸਮੇਂ ਦੇ ਵਿੱਚ ਨਿਤਿਨ ਗਡਕਰੀ ਨੇ ਉੱਥੇ ਇੱਕ ਨੀਂਹ ਪੱਥਰ ਵੀ ਰੱਖਤਾ ਸੀ ਸੜਕ ਦੇ ਲਈ, ਪੱਥਰ ਦਾ ਪੱਥਰ ਹੀ ਰਹਿ ਗਿਆ।
ਨੀਂਹ ਪੱਥਰ ਦਾ ਹੀ ਹਰੇਕ ਵਾਰ ਰੱਖਦੇ ਆ ਜੀ, ਬਹੁਤ ਨੀਂਹ ਪੱਥਰ ਰੱਖੇ ਹੋ।
ਉਹੀ ਤਾਂ ਗੱਲ ਹੈ ਤੁਹਾਨੂੰ ਕਿੰਨੇ ਕੁ ਲੱਖ ਰੁਪਏ ਤੁਹਾਨੂੰ
ਜੇ ਦੇਖਿਆ ਜਾਵੇ ਉਹ ਸਿਰਫ ਨੀਂਹ ਪੱਥਰ ਹੀ ਬਣੇ ਉੱਥੇ, ਉਸ ਤੋਂ ਬਾਅਦ ਤਾਂ ਕੋਈ ਉਹ ਨਹੀਂ ਸਟਰਕਚਰ ਤਿਆਰ ਕੀਤਾ ਹੀ ਨਹੀਂ।
ਉਹ ਉਹੀ
ਪ੍ਰੇਮ ਸਿੰਘ ਚੰਦੂਮਾਜਰਾ ਸਾਹਿਬ ਇੱਥੇ ਰਹਿ ਗਏ, ਉਹਨਾਂ ਵੀ ਹਮੇਸ਼ਾ ਗੱਲ ਕਰਦੇ ਰਹੇ।
ਸਾਰੇ ਵੀ ਰਹਿ ਗਏ ਤੁਹਾਨੂੰ ਇਹ।
ਉਹ ਤਾਂ ਨਾਲੇ ਜੀ ਪੰਥਕ ਪਾਰਟੀ ਸੀਗੀ, ਉਹਨਾਂ ਨੂੰ ਤਾਂ ਕਰਨਾ ਚਾਹੀਦਾ ਸੀ। ਅਤੇ ਹੁਣ ਨਾਰਾਜ਼ਗੀ ਤੁਹਾਡੇ ਸਾਹਮਣੇ ਆ ਵੀ ਜਿਹੜੀ ਕੱਢੀ ਆ ਜੀ।
ਇਹ ਸੜਕ ਦਾ ਮੁੱਦਾ ਬਹੁਤ ਲੰਬੀ ਦੇਰ ਤੋਂ ਚੱਲ ਰਿਹਾ, ਬਾਬਾ ਜੀ ਸੇਵਾ ਕਰ ਰਿਹਾ, ਫਿਰ ਵੀ ਚਲੋ ਜਿੰਨੀ ਉਹਨਾਂ ਦੀ ਹਿੰਮਤ ਆ ਜ਼ੋਰ ਨਾਲ ਬਣਾ ਰਹੇ ਨੇ, ਪਰ ਸਰਕਾਰਾਂ ਕਿਉਂ ਨਹੀਂ? ਕਿਉਂਕਿ ਹਰ ਵਾਰੀ ਮੰਤਰੀ ਕੋਲ ਖੜਦਾ ਇਹੀ ਗੱਲ ਹੁੰਦੀ ਹੈ, ਬੰਗਾ ਟੂ ਅਨੰਦਪੁਰ ਸੜਕ।
ਦੇਖੋ ਜੀ, ਇਹ ਸਰਕਾਰਾਂ ਦੇ ਆਪਣੇ ਉਹਨਾਂ ਨੂੰ ਚਾਹੀਦਾ ਤਾਂ ਹੈ ਕਰਨਾ, ਕਿਉਂਕਿ ਇਹ 'ਚ ਸਾਰਿਆਂ ਦੀ ਭਲਾਈ ਆ ਜੀ। ਇੰਨੀ ਸੰਗਤ ਜਾਂਦੀ ਆ ਹਰੇਕ ਸਾਲ, ਵੱਧਦੀ ਆ ਸੰਗਤ, ਘੱਟਦੀ ਤਾਂ ਹੈ ਨਹੀਂ। ਸਰਕਾਰਾਂ ਨੂੰ ਤਾਂ ਚਾਹੀਦਾ ਜੀ, ਜਿਹੜਾ ਵੀ ਆਪਣਾ ਐਮ ਐਲ ਏ ਉੱਠਦਾ ਇਹ ਕਰਦੇ ਕੁਛ ਨਹੀਂ ਹੈਗੇ ਜੀ, ਸਿਰਫ ਇੱਕ ਝੂਠਾ ਦਿਲਾਸਾ ਦਿੰਦੇ ਆ। ਆ ਬਾਬਿਆਂ ਨੇ ਬਹੁਤ ਵਧੀਆ ਕੰਮ ਕੀਤਾ ਜੀ, ਜਿਹੜੇ ਮੂਹਰੇ ਹੋ ਕੇ ਆਪ ਕਦਮ ਚੱਕਿਆ ਅਤੇ ਹੁਣ ਐਨ ਆਰ ਆਈ ਸੰਗਤ ਵੀ ਬਹੁਤ ਬਾਹਰੋਂ ਸਹਿਯੋਗ ਦਿੰਦੀ ਆ ਅਤੇ ਹੁਣ ਤੁਹਾਡੇ ਸਾਹਮਣੇ ਹੀ ਤੁਸੀਂ ਦੇਖੀ ਆ ਜੀ, ਬਹੁਤ ਵਧੀਆ ਕੰਮ ਇਹ ਹੋਇਆ ਜੀ।
ਕਿਉਂਕਿ ਹੋਲੇ ਮਹੱਲੇ ਤੇ ਬਹੁਤ ਸੰਗਤ ਜਿਹੜੀ ਆ ਅਨੰਦਪੁਰ ਸਾਹਿਬ ਨੂੰ ਜਾਂਦੀ ਆ, ਔਰ ਹੋਲੇ ਮਹੱਲੇ ਨੂੰ ਲੈ ਕੇ ਜਿਹੜੀ ਆ ਹੁਣ ਦੇਖੋ ਚ- ਅਗਲੇ ਵੀਰਵਾਰ ਤੋਂ ਚੌਦਾਂ ਤਰੀਕ ਤੋਂ ਹੋਲਾ ਹੋਲਾ ਮਹੱਲਾ ਸ਼ੁਰੂ ਹੋ ਰਿਹਾ, ਸੰਗਤਾਂ ਜਿਹੜੀਆਂ ਪਹਿਲਾਂ ਦੋ ਦਿਨ ਸ਼ੁਰੂ ਹੋ ਜਾਣੀਆਂ, ਪਰ ਲੰਘਣ ਨੂੰ ਦੇਖੋ ਕਿੱਦਾਂ ਦੀ ਪ੍ਰੋਬਲਮ ਆਉਂਦੀ ਹੈ, ਕੀ ਹਾਲਾਤ ਨੇ ਸੜਕ ਦੇ।
ਹਾਂਜੀ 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 ਪਹਿਲੇ ਹੁੰਮ ਹੁਮਾ ਕੇ ਹੁਣ ਤਾਂ ਜੀ ਬਹੁਤ ਬਿਹਤਰ ਹੋ ਗਏ ਪਹਿਲਾਂ ਨਾਲੋਂ ਜੇ ਦੇਖਿਆ ਜਾਵੇ। ਆਹ ਵੀ ਹੁਣ ਬਣਦੇ ਕਰਕੇ ਕੰਮ ਚੱਲ ਰਿਹਾ, ਤਾਂ ਉਸ ਕਰਕੇ ਇੱਕ ਥੋੜ੍ਹੇ ਕੁ ਦਿਨ ਪਹਿਲਾਂ ਬਾਰਿਸ਼ ਹੋਈ, ਉਹਦੇ ਕਰਕੇ ਤੋਂ।
ਪਰ ਤੁਸੀਂ ਜਿੱਦਾਂ ਦੇਖ ਸਕਦੇ ਹੋ, ਉਹ ਦੇਖ ਲਓ ਪਹਿਲੀ ਸੜਕ ਬਣੀ, ਉਹਦੀ ਕਿੰਨ- ਕਿੰਨੀ ਕੁ ਚੜਾਈ ਆ, ਤੁਸੀਂ ਆਪ ਦੇਖ ਲਓ ਕੈਮਰੇ 'ਚ। ਆਹ ਦੇਖ ਲਓ ਕਿੰਨੀ ਇੱਧਰ ਨੂੰ ਹਰ ਰੋਜ਼ ਰਸ਼ ਰਹਿੰਦਾ।
ਹਾਂਜੀ ਹਾਂਜੀ।
ਇਹ ਇਤਿਹਾਸਕ ਤਖਤ ਸਾਹਿਬ ਹੈ, ਇਹਦਾ ਰੋਡ ਜ਼ਰੂਰੀ ਆ ਸਾਰੀ ਸੰਗਤ ਲਈ, ਦੂਰੋਂ ਦੂਰੋਂ ਲੋਕੀ ਨਾ, ਪਰ ਸਰਕਾਰ ਦਾ ਧਿਆਨ ਹੀ ਹੈ ਨਹੀਂ ਇੱਧਰ ਨੂੰ।
ਅਤੇ ਹੋਲਾ ਮਹੱਲਾ ਦਾ ਜੀ ਹੁਣ
ਇਹ ਸਰਕਾਰਾਂ ਦੇ ਕੰਮ ਆ, ਪਰ ਹੁਣ ਫਿਰ ਸਿੱਖ ਕੌਮ ਨੂੰ ਆਪੇ ਕਰਨਾ ਪੈ ਰਿਹਾ। ਇਹ ਕਿਹੜਾ ਅੱਜ ਦਾ ਮਸਲਾ, ਸਭ ਦੇਖਦੇ, ਆਮ ਲੋਕਾਂ ਨੂੰ ਪਤਾ, ਸਰਕਾਰਾਂ ਨੂੰ ਵੀ ਪਤਾ ਵੀ ਕਿੱਡਾ ਮਸਲਾ। ਉਹ ਦੇਖ ਲਓ ਕਿੱਡੀ ਕੁ ਚੜਾਈ ਆ, ਉਹ ਹੈਗੀ ਕੋਈ ਐਡੇ ਟਰੱਕ ਟਰੱਕੇ ਇੱਧਰ ਫਿਰ ਮਾਈਨਿੰਗ ਕਰਕੇ ਟਰੱਕਾਂ ਦਾ ਬਹੁਤ ਰੌਲਾ ਇੱਧਰ ਨੂੰ, ਕੋਈ ਸੜਕ ਰਹਿੰਦੀ ਨਹੀਂ। ਫਿਰ ਹੁਣ ਆਪ ਸੰਤ ਕਰ ਰਹੇ ਆ ਫਿਰ ਆਰ ਕੇ, ਜਾਂ ਸਰਕਾਰ ਨੇ ਬਾਂਹ ਹੀ ਨਹੀਂ ਫੜੀ ਸਿੱਖਾਂ ਦੀ, ਹੁਣ ਹੱਥੀਂ ਕਾਰਜ ਕਰਨਾ ਪੈ ਰਿਹਾ।
ਇਹ ਇਹ ਜਿਹੜਾ ਗ- ਅਨੰਦਪੁਰ ਸਾਹਿਬ ਦਾ ਕਿਲ੍ਹਾ ਹੈ, ਸ਼੍ਰੀ ਅਨੰਦ ਅਕਾਲ ਤਖਤ ਜਿਹੜਾ ਕ- ਗੜ੍ਹ ਆ, ਇਹ ਤਾਂ ਅਕਾਲ ਤਖਤ ਦੇ ਵਿੱਚ ਆਉਂਦਾ ਆ, ਅ, ਕਹਿ ਸਕਦੇ ਐਸਜੀਪੀਸੀ ਦੇ ਅੰਡਰ ਆਉਂਦਾ ਆ, ਪਰ ਐਸਜੀਪੀਸੀ ਵੀ ਇਸ ਵੱਲ ਧਿਆਨ ਨਹੀਂ ਦੇ ਰਹੇ, ਉਹਨਾਂ ਦਾ ਵੀ ਫਰਜ਼ ਬਣਦਾ ਕਿ ਇਸ ਚੀਜ਼ ਵੱਲ ਲਿਆਵੇ।
ਵੀ ਦੇ ਰਹੇ, ਪਰ ਇਹ ਮਸਲਾ ਹੈ ਜੀ ਸਰਕਾਰਾਂ ਦਾ, ਸੜਕਾਂ ਬਣਾਉਣਾ, ਰੋਡ ਟੈਕਸ ਅਸੀਂ ਸਰਕਾਰ ਨੂੰ ਦਿੰਦੇ ਹਾਂ, ਐਸਜੀਪੀਸੀ ਨੂੰ ਥੋੜ੍ਹਾ ਦਿੰਦੇ ਹਾਂ। ਰੋਡ ਬਣਾਉਣਾ ਇਹ ਸਾਰਾ ਸਰਕਾਰਾਂ, ਬਾਕੀ ਵੀ ਤਾਂ ਰੋਡ ਬਣ ਰਹੇ, ਹਾਈਵੇ ਬਣ ਰਹੇ ਏਡੇ ਏਡੇ, ਇਹ ਵੀ ਸਰਕਾਰ ਦੇ ਅੰਡਰ ਆਉਂਦਾ।
ਹੁਣ ਜਮਨਾ
ਇਹ ਕੋਈ ਪੰਜਾਬ ਤੋਂ ਬਾਹਰ ਤਾਂ ਹੈ ਨਹੀਂ, ਅਨੰਦਪੁਰ ਸਾਹਿਬ ਇਤਿਹਾਸਕ ਸਥਾਨ ਆ,
ਬਿਲਕੁਲ ਬਿਲਕੁਲ
ਪੂਰਾ ਪੰਜਾਬ ਢੁਕਦਾ ਜੀ।
ਖਾਲਸੇ ਪੰਥ ਦੀ ਜਨਮ ਭੂਮੀ ਆ, ਉਹਦੀ ਸੜਕ ਨਹੀਂ ਆਪਾਂ ਬਣਾ ਸਕਦੇ, ਫਿਰ ਕਿੱਥੇ ਦੀ ਬਣਾਵਾਂਗੇ?
ਬਿਲਕੁਲ ਬਿਲਕੁਲ।
ਇਸੇ ਲਈ ਸਿੱਖਾਂ ਨੂੰ ਇਹ ਕਦਮ ਪੁੱਟਣਾ ਪੈ ਰਿਹਾ।
ਪਰ ਜਦੋਂ ਕੋਈ ਮੰਤਰੀ ਐਮਪੀ ਇੱਥੋਂ ਖੜਦਾ ਆ, ਉਹ ਕਹਿੰਦਾ ਜੀ ਮੈਂ ਅਨੰਦਪੁਰ ਸਾਹਿਬ ਨੂੰ ਇੱਥੇ ਏਅਰਪੋਰਟ ਬਣਾ ਦਊਂਗਾ, ਹੱਬ ਬਣਾ ਦਊਂਗਾ, ਮੈਂ ਹੈਰੀਟੇਜ ਬਣਾ ਲਊਂਗਾ।
ਦੇਖੋ ਜੀ, ਕਹਿਣ ਤੇ ਕਰਨ ਦਾ ਫਰਕ ਆ। ਕਹਿਣ ਨੂੰ ਤਾਂ ਆਪਾਂ ਮੈਂ ਇੱਥੇ ਕਹਿ ਦਿੰਦਾ ਮੈਂ ਆਹ ਕਰ ਦੂੰ, ਕਰੂੰਗਾ ਤਾਂ ਫੇਰ ਮੰਨਾਂਗੇ। ਗੱਲਾਂ 'ਚ ਤਾਂ ਆਪਾਂ ਮਤਾਰੀ ਤੋੜ ਲਓ, ਅਸਲ 'ਚ ਨਹੀਂ ਟੁੱਟਣੇ ਜੀ।
ਪੈਰ ਪੱਟਣਾ ਪੈਂਦਾ ਜੀ, ਅਤੇ ਸੰਤਾਂ ਨੇ ਪੈਰ ਪੱਟਿਆ ਅਤੇ ਹੁਣ ਸਾਰੀ ਸੰਗਤ ਵੀ ਨਾਲੇ ਤੁਹਾਡੇ ਸਾਹਮਣੇ ਤੁਸੀਂ ਦੇਖਿਆ ਹੀ ਹੁਣ।
ਹੁਣ ਹੌਲੀ ਹੌਲੀ ਸੰਯੋਗ ਕਰ ਰਹੇ ਆ, ਹੌਲੀ ਹੌਲੀ ਦੇਖੋ ਕਿੰਨਾ ਵਧੀਆ ਡ- ਚਾਰ ਫੋਰ ਲਾਈਨ, ਸਿੰਗਲ ਲਾਈਨ ਵੀ ਨਹੀਂ ਹੁੰਦੇ, ਫੋਰ ਲਾਈਨ ਬਣ ਰਿਹਾ।
ਜੇ ਸਰਕਾਰ ਚਾਹੁੰਦੀ ਤਾਂ
ਕੀ ਕੀ ਉਮੀਦ ਹੈ ਕਿੰਨਾ ਸਮਾਂ ਹੋਰ ਲੱਗੇਗਾ ਜਦੋਂ ਬਿਲਕੁਲ ਲੋਕਾਂ ਲਈ ਬਿਲਕੁਲ ਤਿਆਰ ਹੋ ਜਾਏਗੀ?
ਇਹ ਤਾਂ ਜੀ ਹੌਲੀ ਹੌਲੀ ਦੇਖੋ, ਕਾਰ ਸੇਵਾ ਦਾ ਕੰਮ ਹੌਲੀ ਹੌਲੀ ਚੱਲੀ ਜਾਣਾ। ਸੰਗਤ ਉਹ ਦੇਖੋ ਤੁਹਾਡੇ ਸਾਹਮਣੇ ਹੌਲੀ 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 ਇਹ ਹੌਲੀ ਹੌਲੀ ਹੋਣਾ ਜੀ।
ਸ਼ਰਧਾ ਨਾਲ ਚੱਲਦਾ ਜੀ ਇਹ ਕੰਮ।
ਜਿੱਦਾਂ ਜਿੱਦਾਂ ਸੰਗਤ ਸਹਿਯੋਗ ਦੇ ਰਹੀ ਆ।
ਇੱਕ ਤਾਂ ਸਰਕਾਰ ਨੇ ਤਾਂ ਖਜ਼ਾਨੇ 'ਚੋਂ ਲੈ ਕੇ ਕਰਨੇ ਸੈਂਟਰ ਸਰਕਾਰ ਤੋਂ, ਇਹ ਤਾਂ ਹੁਣ ਲੋਕਾਂ ਦੀ ਸ਼ਰਧਾ ਨਾਲ ਹੈ ਕੰਮ।
ਹਾਂਜੀ,
ਸਮਾਂ ਲੱਗ ਜੂ ਪਰ ਇੰਨਾ ਹੀ ਬਹੁਤ ਹੋ ਗਿਆ ਜੀ, ਦੂਆ ਹੋ ਗਿਆ, ਇੱਕ ਵਧੀਆ ਕੰਮ ਇਹ ਹੋਇਆ ਜੀ।
ਉਹ ਸਰਕਾਰਾਂ ਨੂੰ ਤਾਂ ਦੇਖੋ ਜੀ, ਹੁਣ ਇਹ ਦੇਖੋ ਜੀ, ਸਰਕਾਰਾਂ ਨੂੰ ਤਾਂ ਇਕੱਠੀ ਗ੍ਰਾਂਟ ਪਾਸ ਆ ਜਾਂਦੀ ਦੋ ਸੌ ਕਰੋੜ ਦਾ। ਇਹ ਜਿੰਨਾ ਜਿੰਨਾ ਸੰਗਤ ਨੇ ਸਹਿਯੋਗ ਦੇਣਾ, ਉਹ ਸੰਯੋਗ ਦੇ ਹਿਸਾਬ ਨਾਲ ਹੌਲੀ ਹੌਲੀ ਕਾਰਜ ਫਿਰ ਕਾਰ ਸੇਵਾ ਦਾ ਅੱਗੇ ਚੱਲਦਾ ਹੁੰਦਾ। ਜਦੋਂ ਸੈਂਟਰ ਵੱਲੋਂ ਪੰਜ ਸੌ ਕਰੋੜ, ਇੱਦਾਂ ਨਹੀਂ ਸੰਗਤ ਵੱਲੋਂ ਆਉਣਾ, ਇਹ ਹੌਲੀ ਹੌਲੀ ਜਿੱਦਾਂ ਆਈ ਗਿਆ ਉੱਦਾਂ ਤਾਂ ਤੁਹਾਡੇ ਸਾਹਮਣੇ ਅੱਗੇ ਨਾਲੋਂ ਬਹੁਤ ਬਣ ਗਈ। ਪਹਿਲਾਂ ਚੌੜੀ ਕੀਤੀ, ਫਿਰ ਮਿੱਟੀ ਪਾਈ, ਉਹਦੇ ਨਾਲ ਜਿੰਨੀ ਕੁ ਆਈ ਜਾਂਦੀ ਹੌਲੀ ਹੌਲੀ ਬਣੀ ਜਾਂਦੀ ਹੈ। ਹੌਲੀ ਹੌਲੀ ਬਣ ਜਾਣੀ ਜੀ, ਜਾਣੀ ਪੂਰੀ ਹੋ ਜਾਣੀ ਕੰਪਲੀਟ, ਥੋੜ੍ਹਾ ਟਾਈਮ ਲੱਗੂਗਾ ਪਰ ਜਾਣ ਜਾਣੀ। ਪਰ ਸਰਕਾਰ ਨੂੰ ਇਸ ਵੱਲ ਸਬਕ ਲੈਣਾ ਚਾਹੀਦਾ ਜੀ। ਤੇ ਆਮ ਲੋਕ ਇਹੀ ਤਾਂ ਵੀ ਗੁੱਸਾ ਦਿਖਾਉਂਦੇ ਸਰਕਾਰ ਵਿਰੁੱਧ। ਇਹ ਸ਼ਰਧਾ ਨੂੰ ਠੇਸ ਆ ਵੀ ਹੁਣ ਤਖਤ ਸਾਹਿਬ ਨੂੰ ਜੇ ਕੋਈ ਬਾਹਰੋਂ ਆਉਂਦੇ, ਸੜਕ ਦਾ ਦੇਖੋ ਕੀ ਹਾਲ ਆ।
ਤੇ ਪਿਛਲੇ ਸਮੇਂ ਦੇ ਵਿੱਚ ਨਿਤਿਨ ਗਡਕਰੀ ਨੇ ਉੱਥੇ ਇੱਕ ਨੀਂਹ ਪੱਥਰ ਵੀ ਰੱਖਤਾ ਸੀ ਸੜਕ ਦੇ ਲਈ, ਪੱਥਰ ਦਾ ਪੱਥਰ ਹੀ ਰਹਿ ਗਿਆ।
ਉਹੀ ਤਾਂ ਗੱਲ ਹੈ ਜੀ।
ਇੱਦਾਂ ਹੀ ਨੀਂਹ ਪੱਥਰ ਦਾ ਹੀ ਹਰੇਕ ਵਾਰ ਰੱਖਦੇ ਆ ਜੀ, ਬਹੁਤ ਨੀਂਹ ਪੱਥਰ ਰੱਖਿਓ।
ਕਿੰਨੇ ਕੁ ਰੱਖਦੇ ਤੁਹਾਨੂੰ?
ਜੇ ਦੇਖਿਆ ਜਾਵੇ ਉਹ ਸਿਰਫ ਨੀਂਹ ਪੱਥਰ ਹੀ ਬਣੇ ਉੱਥੇ, ਉਹ ਤੋਂ ਬਾਅਦ ਤਾਂ ਕੋਈ ਉਹ ਨਹੀਂ ਸਟਰਕਚਰ ਤਿਆਰ ਕੀਤਾ ਹੀ ਨਹੀਂ।
ਉਹ ਉਹੀ ਉਹੀ ਤੁਹਾਨੂੰ
ਪਰ ਪ੍ਰੇਮ ਪ੍ਰੇਮ ਸਿੰਘ ਚੰਦੂਮਾਜਰਾ ਸਾਹਿਬ ਇੱਥੇ ਰਹਿ ਗਏ ਆ, ਉਹਨਾਂ ਵੀ ਹਮੇਸ਼ਾ ਗੱਲ ਕਰਦੇ ਰਹੇ।
ਸਾਰੇ ਵੀ ਰਹਿ ਗਏ ਤੁਹਾਨੂੰ ਇਹ।
ਉਹ ਤਾਂ ਨਾਲੇ ਜੀ ਪੰਥਕ ਪਾਰਟੀ ਸੀਗੀ, ਉਹਨਾਂ ਨੂੰ ਤਾਂ ਕਰਨਾ ਚਾਹੀਦਾ ਸੀ। ਅਤੇ ਹੁਣ ਨਾਰਾਜ਼ਗੀ ਤੁਹਾਡੇ ਸਾਹਮਣੇ ਆ ਵੀ ਜਿਹੜੀ ਕੱਢੀ ਆ ਜੀ ਹੁਣ।
ਤਾਂ ਹੁਣ ਦੇਖੋ ਇਹ ਸਰਕਾਰਾਂ ਨੂੰ ਸਬਕ ਚਾਹੀਦਾ, ਆਮ ਲੋਕੀ ਉੱਠ ਕੇ ਸੰਤਾਂ ਦੇ ਨਾਲ ਸਹਿਯੋਗ ਨਾਲ। ਤੁਹਾਨੂੰ ਉਹੀ ਤਾਂ ਵੀ ਗੱਲਾਂ ਕਰਨ ਤੇ ਅਸ ਰਿਐਲਿਟੀ 'ਚ ਕਰਨ 'ਚ ਬਹੁਤ ਫਰਕ ਹੈ। ਗੱਲਾਂ 'ਚ ਆਪਾਂ ਕਹਿੰਦੇ ਨੇ ਵੀ ਇੱਥੋਂ ਜਹਾਜ਼ ਆਇਆ ਕਰਨਗੇ, ਜਦੋਂ ਆਉਣਗੇ ਉਦਣ ਗੱਲ ਕਰਾਂਗੇ। ਉਹ ਆਉਂਦੇ ਆ ਵੀ ਇੱਕ ਧਿਆਨ ਖਿੱਚਦੇ ਵੀ ਅਸੀਂ ਵੋਟਾਂ ਪਾ ਦਿਓ, ਜਦ ਸਰਕਾਰ ਆਉਂਦੀ ਫਿਰ ਸਾਰੇ ਬਦਲ ਜਾਂਦੇ।